ਅੱਜ ਗੁਰੂ ਅਰਜਨ ਦੇਵ ਜੀ ਸਮਝਾਉਂਦੇ ਨੇ ਕਿ ਗੋਬਿੰਦ ਯਾਨੀ ਕਿ ਰੱਬ ਦਾ ਨਾਮ ਸਿਮਰ ਕੇ ਉਸ ਮਨੁੱਖ ਦੇ ਮਨ ਅੰਦਰ ਸੁੱਖ ਹੀ ਸੁੱਖ ਬਣ ਗਿਆ, ਜਿਸ ਮਨੁੱਖ ਨੇ ਹਰੇਕ ਦੇ ਦਿਲ ਦੀ ਜਾਣਨ ਵਾਲੇ ਸੁਜਾਨ ਰੱਬ ਦਾ ਨਾਮ ਸਿਮਰਿਆ। ਉਸ ਮਨੁੱਖ ਉੱਤੇ ਕਿਸੇ ਦੀ ਚੋਟ ਕਾਰਗਰ ਸਾਬਿਤ ਨਾ ਹੋ ਸਕੀ ਤੇ ਉਸ ਦੇ ਅੰਦਰ ਸਦਾ ਕਾਇਮ ਰਹਿਣ ਵਾਲਾ ਸੁੱਖ ਪੈਦਾ ਹੋ ਗਿਆ। ਜਿਸ ਰੱਬ ਨੇ ਇਹ ਸਾਰੇ ਜੀਵ ਜੰਤ ਪੈਦਾ ਕੀਤੇ ਨੇ, ਉਹਨਾਂ ਨੂੰ ਸੁਖੀ ਵੀ ਉਸ ਰੱਬ ਨੇ ਆਪ ਹੀ ਕੀਤਾ ਹੈ। ਪ੍ਰਭੂ ਦੀ ਭਗਤੀ ਕਰਨ ਵਾਲਿਆਂ ਨੂੰ ਇਹੀ ਸਦਾ ਕਾਇਮ ਰਹਿਣ ਵਾਲਾ ਸਹਾਰਾ ਹੈ। ਪ੍ਰਭੂ ਆਪਣੇ ਸੇਵਕਾਂ ਦੀ ਇੱਜ਼ਤ ਆਪ ਹੀ ਰੱਖਦੇ ਨੇ। ਭਗਤ ਉਸ ਪ੍ਰਭੂ ਉੱਤੇ ਹੀ ਭਰੋਸਾ ਰੱਖਦੇ ਨੇ ਜੋ ਸਾਰੇ ਡਰਾਂ ਦਾ ਨਾਸ਼ ਕਰਨ ਵਾਲਾ ਹੈ। ਜਿਹੜਾ ਮਨੁੱਖ ਪ੍ਰਭੂ ਦਾ ਨਾਮ ਸਿਮਰਦਾ ਹੈ, ਪ੍ਰਭੂ ਉਸ ਦਾ ਬੁਰਾ ਸੋਚਣ ਵਾਲੇ ਵੈਰੀਆਂ ਨੂੰ ਚੁਣ ਕੇ ਕੱਢ ਦਿੰਦੇ ਨੇ ਤੇ ਉਹਨਾਂ ਵੈਰੀਆਂ ਦੀ ਸੇਵਕਾਂ ਨਾਲ ਪਿਆਰ ਦੀ ਸਾਂਝ ਬਣ ਜਾਂਦੀ ਹੈ। ਉਹਨਾਂ ਦੇ ਅੰਦਰੋਂ ਉਸ ਸੇਵਕ ਵਾਸਤੇ ਵੈਰ ਭਾਵ ਮਿਟ ਜਾਂਦਾ ਹੈ। ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਕਿ ਸੇਵਕ ਦੇ ਹਿਰਦੇ ਵਿੱਚ ਸੁੱਖ, ਆਤਮਕ ਅਡੋਲਤਾ ਅਤੇ ਬਹੁਤ ਆਨੰਦ ਬਣੇ ਰਹਿੰਦੇ ਨੇ। ਸੇਵਕ ਪਰਮਾਤਮਾ ਦੇ ਗੁਣ ਉਚਾਰ ਉਚਾਰ ਕੇ ਆਤਮਕ ਜੀਵਨ ਪ੍ਰਾਪਤ ਕਰਦੇ ਰਹਿੰਦੇ ਨੇ।